ਸੋ ਬਟਾਲਾ ਵਾਸੀਆਂ ਵਾਸਤੇ ਖੁਸ਼ਖਬਰੀ ਹੈ ਜੀ, ਬਟਾਲਾ ਦੇ ਵਿੱਚ ਹੁਣ ਖੁੱਲ ਚੁੱਕਿਆ ਹੈ ਬੱਚਿਆਂ ਵਾਸਤੇ ਮਨੋਰੰਜਨ ਵਾਸਤੇ ਜਿਹੜੀਆਂ ਚੀਜ਼ਾਂ ਨੇ ਉਹ ਨਵੇਂ ਤਕਨੀਕ ਦੀਆਂ ਆਈਆਂ ਨੇ, ਨਵੀਆਂ ਤੇ ਸਾਫ਼ ਸੁਥਰਾ ਵਿਊ ਤੁਹਾਨੂੰ ਵਿਖਾ ਦਾਂਗੇ ਕਿ ਬੱਚੇ ਕਿੱਦਾਂ ਇੰਜੋਏ ਕਰਦੇ ਪਏ ਨੇ। ਬਟਾਲਾ ਦੇ ਵਿੱਚ ਜਿਹੜੀ ਇਹ ਫਨ ਜ਼ੋਨ ਖੁੱਲ ਚੁੱਕਾ ਹੈ, ਬਟਾਲਾ ਦੇ ਵਿੱਚ ਖੁੱਲਿਆ ਹੈ ਤੇ ਆਪਾਂ ਗੱਲਬਾਤ ਵੀ ਕਰਾਂਗੇ ਜਿਨ੍ਹਾਂ ਨੇ ਉਪਰਾਲਾ ਕੀਤਾ ਹੈ। ਕੰਗਾਰੂ ਫਨ ਜ਼ੋਨ ਖੁੱਲ ਚੁੱਕਿਆ ਹੈ, ਫੈਮਿਲੀ ਵਾਸਤੇ ਬੜਾ ਵਧੀਆ ਅਰੇਂਜਮੈਂਟ ਹੈ। ਨਾਲ ਦੀ ਨਾਲ ਫੋਰਨ ਤੇ ਵੀਰ ਗਿਆ ਸੀਗਾ, ਕਹਿੰਦੇ ਨੇ ਕਿ ਬੱਚੇ ਜਿਹੜੇ ਨੇ ਉਹ ਪ੍ਰਮਾਤਮਾ ਦਾ ਰੂਪ ਹੁੰਦਾ ਹੈ ਤੇ ਪ੍ਰਮਾਤਮਾ ਕਿਤੇ ਨਾ ਕਿਤੇ ਖੁਸ਼ ਹੁੰਦਾ ਹੈ। ਜੇ ਆਪਾਂ ਬੱਚਿਆਂ ਦੇ ਨਾਲ ਪਿਆਰ ਕਰਦੇ ਆ ਜਾਂ ਬੱਚਿਆਂ ਨੂੰ ਕੋਈ ਚੀਜ਼ ਲੈ ਕੇ ਦਿੰਨੇ ਆ ਤਾਂ ਪ੍ਰਮਾਤਮਾ ਵੀ ਕਿਤੇ ਨਾ ਕਿਤੇ ਖੁਸ਼ ਹੁੰਦਾ ਹੈ। ਤਸਵੀਰ ਤੁਹਾਨੂੰ ਦਿਖਾ ਦਾਂਗੇ। ਵੀਰ ਨੇ ਬੜਾ ਵਧੀਆ ਉਪਰਾਲਾ ਕੀਤਾ ਏ, ਬਾਹਰ ਫੋਰਨ ਦੇ ਵਿੱਚ ਗਏ ਨੇ ਤੇ ਬੱਚਿਆਂ ਵਾਸਤੇ ਜਿਹੜਾ ਇਹ ਬਟਾਲਾ ਦੇ ਵਿੱਚ ਇੱਕ ਗੇਮ ਜ਼ੋਨ ਖੋਲ ਦਿੱਤਾ ਏ। ਖੁਸ਼ਖਬਰੀ ਵਾਲੀ ਗੱਲ ਹੈ ਬਟਾਲਾ ਵਾਲੇ ਤੇ ਬਟਾਲਾ ਵਾਲਿਆਂ ਵਾਸਤੇ ਜਿਹੜਾ ਇਹ ਨਵਾਂ ਤੋਹਫਾ ਦੇ ਦਿੱਤਾ ਏ। ਸੋ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇੱਥੇ ਪਹੁੰਚੋ ਵੀ ਜ਼ਰੂਰ ਤੇ ਨਾਲ ਦੀ ਨਾਲ ਆਪਣੇ ਬੱਚਿਆਂ ਨੂੰ ਵੀ ਖੁਸ਼ ਕਰਿਓ। ਬਹੁਤ ਵਧੀਆ ਉਪਰਾਲਾ ਵੀਰ ਦਾ। ਆਪਾਂ ਗੱਲਬਾਤ ਕਰਾਂਗੇ ਕਿੱਦਾਂ ਮਨ ਦੇ ਵਿੱਚ ਆਇਆ ਕਿ ਬਟਾਲਾ ਦੇ ਵਿੱਚ ਇਹ ਜਿਹੜਾ ਕਨਸੈਪਟ ਲਿਆਣਾ ਹੈ ਤੇ ਬੱਚੇ ਵੀ ਕਿਤੇ ਨਾ ਕਿਤੇ ਖੁਸ਼ ਹੋਣਗੇ। ਆਪਾਂ ਗੱਲਬਾਤ ਕਰਦੇ ਹਾਂ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ?
ਰਸ਼ਪਾਲ ਸਿੰਘ ਹੈ ਜੀ ਨਾਮ ਮੇਰਾ।
ਰਸ਼ਪਾਲ ਜੀ, ਕਿੱਦਾਂ ਮਨ ਦੇ ਵਿੱਚ ਆਇਆ ਕਿ ਇਹ ਬਟਾਲਾ ਵਾਸੀਆਂ ਨੂੰ ਇਹ ਜਿਹੜੀ ਸੁਗਾਤ ਦੇਣੀ ਹੈ, ਕਿੱਦਾਂ ਮਨ ਦੇ ਵਿੱਚ ਆ? ਅੱਗੇ ਵੀ ਤੁਸੀਂ ਕਿਤੇ ਬ੍ਰਾਂਚ ਖੋਲੀ ਹੋਈ ਹੈ?
ਇਹ ਸਭ ਤੋਂ ਪਹਿਲਾਂ ਤਾਂ ਜੀ ਇਹਦਾ ਨਾਂ ਆਪਣੇ ਆਪ 'ਚ ਐਕਸਪਲੇਨ ਕਰਦਾ, ਕੰਗਾਰੂ ਫਨ ਜ਼ੋਨ। ਇਹ ਕੰਗਾਰੂ ਸ਼ਬਦ ਮੈਨੂੰ ਆਸਟ੍ਰੇਲੀਆ ਤੋਂ ਮਿਲਿਆ ਜੀ। ਮੈਂ ਆਸਟ੍ਰੇਲੀਆ ਰਿਹਾ 18 ਸਾਲ ਤੇ ਕੰਗਾਰੂ ਉੱਥੇ ਨੈਸ਼ਨਲ ਐਨੀਮਲ ਹੈ ਜੀ। ਉਹਦੇ ਨਾਂ ਤੇ ਮੈਂ ਫਨ ਜ਼ੋਨ ਖੋਲਿਆ। ਇਸ ਤੋਂ ਇਲਾਵਾ ਖਾਸ ਬਟਾਲਾ ਹੀ ਤੁਸੀਂ ਪੁੱਛਿਆ ਵੀ ਕਿਉਂ ਖੋਲਣ ਦਾ ਕਾਰਨ ਕੀ ਆ, ਇਸ ਤਰ੍ਹਾਂ ਦੇ ਅਸੀਂ ਦੋ ਹੋਰ ਖੋਲੇ ਆ ਜੀ, ਭੋਗਪੁਰ ਵਿੱਚ ਤੇ ਟਾਂਡਾ ਵਿੱਚ। ਪਹਿਲੇ ਫੇਜ਼ ਵਿੱਚ ਅਸੀਂ ਤਿੰਨ ਕੰਗਾਰੂ ਜ਼ੋਨ ਖੋਲੇ ਆ ਜੀ। ਇਹਦਾ ਖੋਲਣ ਦਾ ਕਾਰਨ ਮੇਨ ਇਹ ਹੈ ਜੀ, ਵੱਡੇ ਇੱਕ ਤਾਂ ਸਮੇਂ ਦੀ ਕਮੀ ਬਹੁਤ ਹੈ ਜੀ। ਸਮਾਂ ਬਚੇ, ਪੈਸਾ ਬਚੇ, ਵੱਧ ਤੋਂ ਵੱਧ ਪਰਿਵਾਰ ਦੇ ਨਾਲ ਸਮਾਂ ਬਤੀਤ ਹੋਵੇ, ਇਸ ਕਰਕੇ ਸਾਨੂੰ ਵੱਡੇ ਸ਼ਹਿਰਾਂ ਵਿੱਚ ਜਾਣ ਦੀ ਲੋੜ ਨਹੀਂ। ਨੰਬਰ 2 ਤੇ ਜਦੋਂ ਵੀ ਆਪਾਂ ਪੰਜਾਬ ਆਉਂਦੇ ਆ, ਕੋਈ ਨਾ ਕੋਈ ਇਨਵੈਸਟਮੈਂਟ ਕਰਨੀ, ਉਹਦੇ ਵਿੱਚ ਨਾ ਵੱਡੇ ਘਰਾਣਿਆਂ ਦੀ ਬੜੀ ਪਕੜ ਆ। ਤਾਂ ਮੈਂ ਪਹਿਲਾਂ ਅਪਰੋਚ ਕੀਤੀ ਬਹੁਤ ਜਗ੍ਹਾ ਫਨ ਜ਼ੋਨ ਖੋਲਣ ਲਈ। ਮੈਨੂੰ ਇਹ ਸੁਣਨ ਨੂੰ ਮਿਲਿਆ ਗਿਆ ਵੀ ਫਰੈਂਚਾਈਜ਼ੀ ਲੈ ਲਓ, ਵੱਡੇ ਪ੍ਰੋਡਕਟ ਦੀ ਫਰੈਂਚਾਈਜ਼ੀ ਲੈ ਲਓ, ਮਹਿੰਗੀ ਫਰੈਂਚਾਈਜ਼ੀ ਮਿਲਦੀ ਸੀ। ਤੇ ਜੋ ਅਸੀਂ ਮਹਿੰਗੀ ਲੈਣੀ ਸੀ, ਫਿਰ ਉਹਦੇ ਨਾਲ ਟਿਕਟ ਪ੍ਰਾਈਸਿਸ ਮਹਿੰਗੇ ਹੋਣੇ ਸੀ। ਉਹ ਜਿਹੜਾ ਬੋਝ ਜੇ ਸਾਡੇ ਤੇ ਪਿਆ, ਉਹ ਕਸਟਮਰ ਤੇ ਪੈਣਾ ਸੀ। ਸੋ ਇਸ ਕਰਕੇ ਅਸੀਂ ਇਹ ਆਪ ਹੰਭਲਾ ਮਾਰਿਆ। ਮੇਰੇ ਨਾਲ ਮੇਰਾ ਵੀਰ ਹੈ ਪੰਨੂ ਸਾਹਿਬ ਜੀ ਆ, ਮੇਰਾ ਵੀਰ ਟਾਂਡਾ ਵਿੱਚ ਮੇਰੇ ਪਾਰਟਨਰ ਆ ਤੇ ਭੋਗਪੁਰ 'ਚ ਮੈਂ ਆ ਜੀ। ਬਸ ਅਸੀਂ ਰਲ ਕੇ ਭਰਾਵਾਂ ਨੇ ਇੱਕ ਉਪਰਾਲਾ ਕੀਤਾ ਵੀ ਅਸੀਂ ਫੈਮਿਲੀ ਸਭ ਤੋਂ ਇੰਪੋਰਟੈਂਟ ਟਾਸਕ ਹੈ, ਇੱਕ ਇੰਪੋਰਟੈਂਟ ਪਾਰਟ ਆ। ਜੇ ਫੈਮਿਲੀ ਨਾਲ ਵੱਧ ਤੋਂ ਵੱਧ ਸਮਾਂ ਘੱਟ ਪੈਸਿਆਂ ਦੇ ਵਿੱਚ ਮੋਸਟਲੀ ਜਿਹੜੇ medium class, upper medium class ਸਾਰੇ ਇੰਜੋਏ ਕਰ ਸਕਦੇ ਆ। ਤੁਹਾਨੂੰ ਇਹਦੇ ਵਿੱਚ ਇਹ ਨਹੀਂ ਮਹਿੰਗੀਆਂ ਟਿਕਟਾਂ ਨਹੀਂ, ਤੁਸੀਂ ਕੰਪੈਰੀਜ਼ਨ ਕਰ ਸਕਦੇ ਹੋ।
ਸੋ ਬਟਾਲਾ ਦੇ ਵਿੱਚ ਤਾਂ ਖੋਲ ਦਿੱਤਾ ਤੁਸੀਂ, ਅੱਗੇ ਕਿੰਨਾ ਕੁ ਰਿਸਪੌਂਸ ਮਿਲਿਆ? ਕਿਉਂਕਿ ਬੱਚੇ ਕਹਿੰਦੇ ਨੇ ਬੱਚੇ ਜੇ ਪ੍ਰਮਾਤਮਾ ਦਾ ਰੂਪ ਹੁੰਦਾ, ਤੇ ਤੁਸੀਂ ਬੱਚਿਆਂ ਵਾਸਤੇ ਕੀਤਾ ਕੁਝ ਨਾ ਕੁਝ, ਪ੍ਰਮਾਤਮਾ ਦੀ ਵੀ ਕਿਤੇ ਨਾ ਕਿਤੇ ਕਿਰਪਾ ਹੁੰਦੀ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ, ਬੱਚਿਆਂ 'ਚ ਰੱਬ ਵਸਦਾ। ਇਹ ਸਾਨੂੰ ਇੱਕ ਹਫ਼ਤਾ ਹੋਇਆ ਜੀ ਭੋਗਪੁਰ ਓਪਨ ਕੀਤੇ ਨੂੰ ਤੇ ਟਾਂਡਾ ਓਪਨ ਕੀਤੇ ਨੂੰ ਇੱਕ ਵੀਕ ਹੋ ਗਿਆ ਐਗਜ਼ੈਕਟ, ਤੇ ਸਾਨੂੰ ਇੰਨਾ ਵਧੀਆ ਰਿਸਪੌਂਸ ਮਿਲਿਆ ਤੇ ਅੱਜ ਬਟਾਲੇ ਨੇ ਬੜਾ ਪਿਆਰ ਬਖਸ਼ਿਆ। ਇਹ ਪਿਆਰ ਦਾ ਮੈਂ ਜਦੋਂ ਤੁਹਾਡੇ ਸਵਾਲ ਦਾ ਜਵਾਬ ਇਹ ਗੱਲ ਤੇ ਦੇ ਸਕਦਾ ਵੀ ਪਹਿਲੇ ਫੇਜ਼ ਵਿੱਚ ਤਿੰਨ ਖੁੱਲੇ ਸੀ, ਦੂਜੇ ਫੇਜ਼ ਵਿੱਚ 6 ਖੁੱਲਣਗੇ ਵਿਦਇਨ 3 ਮੰਥ।
ਸੋ ਇਹਦੇ ਵਿੱਚ ਕੋਈ ਫੈਮਿਲੀ ਪੈਕ ਵੀ ਹੈਗਾ ਜੀ? ਕਹਿੰਦੇ ਨੇ ਡਿਸਕਾਊਂਟ ਵੀ ਹੁੰਦੀ ਹੈ, ਮੈਂ ਦੇਖਿਆ ਕੋਈ ਡਿਸਕਾਊਂਟ ਵੀ ਹੈਗੀ ਹੈ ਫੈਮਿਲੀ ਵਾਸਤੇ?
ਬਿਲਕੁਲ ਜੀ, ਬਿਲਕੁਲ। ਇਹਦੇ ਵਿੱਚ ਆਪਾਂ ਕਸਟਮਾਈਜ਼ ਵੀ ਕਰ ਦਿੰਦੇ ਆਪਸ਼ਨ, ਜਿੱਦਾਂ ਅਕੋਰਡਿੰਗ ਟੂ ਉਹਨਾਂ ਦੀ ਡਿਜ਼ਾਇਰ ਕੀ ਹੈ। ਜੇ ਮਾਂ ਪਿਓ ਚਾਹੁੰਦੇ ਏਜ ਗਰੁੱਪ ਦੇ ਅਕੋਰਡਿੰਗ, ਜੇ ਤੋਂ ਜ਼ਿਆਦਾ ਚਿਰ ਸੌਫਟ ਪਲੇ ਏਰੀਆ ਵਿੱਚ ਇੰਜੋਏ ਕਰਨਾ ਚਾਹੁੰਦੇ ਆ, ਆਪਾਂ ਉਹਨਾਂ ਨੂੰ ਜਿਹੜਾ ਜੋ ਕੰਬੋ ਆਫਰ ਹੈ ਉਹਨਾਂ ਦੇ ਅਕੋਰਡਿੰਗ ਆਪਾਂ ਆਲਟਰ ਕਰ ਦਈਦੀ ਆ। ਇਹਦੇ ਵਿੱਚ ਇਹ ਨਹੀਂ ਹੈ ਵੀ ਆਪਾਂ ਸੈੱਟ ਪ੍ਰਾਈਸ ਰੱਖ ਦਿੱਤੀ ਵੀ ਇਹ ਪ੍ਰਾਈਸ ਹੈ, ਇਹਦੇ ਵਿੱਚ ਤੁਹਾਨੂੰ ਤਿੰਨ ਚੀਜ਼ਾਂ ਮਿਲਣੀਆਂ ਤੇ ਕੋਈ ਬੰਨ ਕੇ ਲੂਣ ਖਵਾਉਣ ਵਾਲੀ ਗੱਲ ਨਹੀਂ। ਤੁਹਾਨੂੰ ਤਿੰਨ ਨਹੀਂ, ਤਿੰਨ ਨੂੰ ਆਪਾਂ ਆਲਟਰ ਕਰ ਦਾਂਗੇ। ਜੇ ਤੁਹਾਡੀ ਰਿਕੁਆਇਰਮੈਂਟ ਜ਼ਿਆਦਾ VR game ਖੇਡਣ ਦੀ ਆ, ਤੁਹਾਡਾ ਜ਼ਿਆਦਾ ਗੇਮਸ ਵਿੱਚ ਇੰਟਰਸਟ ਆ, ਥੋੜਾ ਜਿਹਾ ਤੁਹਾਡਾ ਏਜ ਗਰੁੱਪ ਅਰਾਊਂਡ 8 ਸਾਲ, 10 ਸਾਲ, 12 ਸਾਲ ਆ, ਸਾਰਿਆਂ ਲਈ ਕੁਛ ਨਾ ਕੁਛ ਹੈ ਜੀ। ਤੇ ਤੁਹਾਡੇ ਸਵਾਲ ਦੇ ਜਵਾਬ ਦੇ ਵਿੱਚ ਮੈਂ ਇਹ ਕਹਿਣਾ ਚਾਹੂੰਗਾ, ਜਿਹੜਾ ਪ੍ਰਾਈਸ ਹੈਗੀ ਆ ਉਹ ਨੈਗੋਸ਼ੀਏਬਲ ਤਾਂ ਨਹੀਂ ਹੈ ਕਿਉਂਕਿ ਆਪਾਂ ਬਾਰਗੇਨਿੰਗ ਨਹੀਂ ਕਰ ਸਕਦੇ, ਬਟ ਉਹਦੇ ਵਿੱਚ ਕਸਟਮਾਈਜ਼ ਆਪਸ਼ਨ ਨੇ, ਤੁਸੀਂ ਡਿਸਅਪੁਆਇੰਟ ਹੋ ਕੇ ਨਹੀਂ ਜਾਓਗੇ।
ਸੋ ਫਿਰ ਉੱਥੇ ਵੀ ਰਿਸਪੌਂਸ ਮਿਲਿਆ, ਬਟਾਲਾ ਦੇ ਵਿੱਚ ਵੀ ਅੱਗੇ ਵੀ ਬ੍ਰਾਂਚਾਂ ਖੋਲਣ ਜਾ ਰਹੇ ਹੋ, ਕਿਤੇ ਨਾ ਕਿਤੇ ਬੱਚਿਆਂ ਦਾ ਜਿਹੜਾ ਧਿਆਨ ਹੈ ਇੱਧਰ ਲੱਗੂਗਾ। ਫੋਨ ਦੇ ਵਿੱਚ ਵੜੇ ਰਹਿੰਦੇ ਸੀਗੇ ਤੇ ਸਰੀਰ ਵੀ ਕਹਿੰਦੇ ਸਹੀ ਰਹਿੰਦਾ ਜੇ ਆਪਾਂ ਗੇਮ ਵੱਲ ਧਿਆਨ ਦੇਵਾਂਗੇ, ਤੇ ਗੇਮ ਹੀ ਇੱਕ ਹਿਸਾਬ ਦੀ ਗੇਮ ਹੀ ਖੋਲੀ ਗਈ।
ਇਹਦੇ ਵਿੱਚ ਜੋ ਤੁਸੀਂ ਕਿਹਾ ਨਾ ਅੱਖਾਂ ਦਾ ਬਚਾਅ, ਫੋਨ ਟਾਈਮ ਤੇ ਬਿਲਕੁਲ ਬੰਦ ਹੋਣਾ ਹੀ ਹੋਣਾ। ਇੱਕ ਨਾ ਆਪਣਾ ਮੋਸਟਲੀ ਹੁੰਦਾ ਕੀ ਆ, ਜ਼ਿਆਦਾਤਰ ਇੱਥੇ ਗਰਮੀਆਂ ਦਾ ਮੌਸਮ ਹੁੰਦਾ ਹਨਾ, ਬੰਦਾ ਇਨਡੋਰ ਐਕਟੀਵਿਟੀਜ਼ ਹੋਣੀ ਬਹੁਤ ਲਾਜ਼ਮੀ ਆ। ਇਹਦੇ ਵਿੱਚ ਅਸੀਂ ਫਿਜ਼ੀਕਲ ਐਕਟੀਵਿਟੀਜ਼ ਬਹੁਤ ਇਨਵੋਲਵ ਕੀਤੀਆਂ। ਟਰੈਂਪੋਲਿਨ ਪਾਰਕ ਹੈ ਜੀ ਬੱਚਿਆਂ ਦੇ ਲਈ, ਉਹਨਾਂ ਨੇ ਟੱਪਣਾ, ਨੱਚਣਾ, ਕੁੱਦਣਾ ਉਹ ਉਹਨਾਂ ਦਾ ਆਟੋਮੈਟਿਕਲੀ ਹੋ ਜਾਣਾ ਜੀ। ਫਿਰ ਇਹਦੇ ਵਿੱਚ ਨਿੰਜਾ ਐਕਟੀਵਿਟੀ ਆ, ਉਹਦੇ ਵਿੱਚ ਤੁਸੀਂ ਰੋਪ ਕਲਾਈਂਬਿੰਗ, ਵਾਲ ਕਲਾਈਂਬਿੰਗ, ਜੋ ਕਿ ਤੁਹਾਨੂੰ ਪਹਿਲੇ ਬਚਪਨ ਤੋਂ ਤੁਹਾਨੂੰ ਆਦਤ ਪੈ ਜਾਣੀ ਹੈ। ਕਮਾਂਡੋ ਟ੍ਰੇਨਿੰਗ ਤੁਹਾਡੀ ਅਸੀਂ ਇੱਥੇ ਦਵਾਉਣੀ ਹੈ। ਵਾਲ ਕਲਾਈਂਬਿੰਗ ਜਿਹੜੀ ਇਦਾਂ ਦੀ ਚੀਜ਼ ਆ, ਉਹਦੇ ਵਿੱਚ ਪੂਰਾ ਸੇਫਟੀ ਮੈਜ਼ਰ ਦਾ ਖਿਆਲ ਰੱਖਿਆ ਗਿਆ ਕਿ ਜੇ ਉਹ ਮੰਨ ਲਓ ਬਾਈ ਚਾਂਸ ਥੱਲੇ ਡਿੱਗਦੇ ਵੀ ਨੇ, ਥੱਲੇ 3-3 ਫੁੱਟ ਦੇ ਫੋਮ ਲੱਗੇ ਆ, ਉਹਨਾਂ ਹਾਈਜੀਨ ਦਾ ਖਾਸ ਖਿਆਲ ਰੱਖਿਆ ਵਾ। ਫਿਜ਼ੀਕਲ ਐਕਟੀਵਿਟੀ ਵਿੱਚ ਕਲਾਈਂਬਿੰਗ ਆ ਜਾਂਦਾ ਵਾ, ਮਾਊਂਟੇਨ ਕਲਾਈਂਬਿੰਗ ਇਹਦੇ ਵਿੱਚ ਮਿਲ ਜਾਣੀ ਵਾਲ ਕਲਾਈਂਬਿੰਗ ਦੇ ਨਾਲ ਨਾਲ। ਸੋ ਇਸ ਕਰਕੇ ਮੈਂਟਲੀ ਜਿਹੜਾ ਅਸੀਂ ਤਾਂ ਉਹਨੂੰ ਸਟਰੋਂਗ ਕਰਨਾ ਹੀ ਕਰਨਾ, ਹੋਰ ਬਹੁਤ ਚੀਜ਼ਾਂ ਨੇ, ਬਟ ਉਹਦੇ ਨਾਲ ਨਾਲ ਫਿਜ਼ੀਕਲ ਪੱਖ ਨੂੰ ਵੀ ਅਸੀਂ ਪਰੋਖੇ ਨਹੀਂ ਕੀਤਾ।
ਤੇ ਸਿੰਘ ਸਾਹਿਬ, ਲੱਗਦਾ ਜਿੱਦਾਂ ਤੁਸੀਂ ਬਾਹਰ ਪੂਰੀ ਸੇਫਟੀ ਹੁੰਦੀ ਹੈ, ਪੂਰੀ ਸੇਫਟੀ ਦੇ ਨਾਲ ਹੀ ਜਿਹੜਾ ਕੰਮ ਸ਼ੁਰੂਆਤ ਕੀਤੀ, ਕਿਉਂਕਿ ਬੱਚੇ ਨੇ, ਬੱਚੇ ਰੱਬ ਦਾ ਰੂਪ ਹੁੰਦੇ ਆ, ਉਹਨਾਂ ਵਾਸਤੇ ਸੇਫਟੀ ਰੱਖੀ ਹੈ ਕਿ ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ। ਜਿੱਦਾਂ ਬਾਹਰ ਰੂਲ ਨੇ, ਉਦਾਂ ਦੇ ਰੂਲ ਨੇ।
ਜੀ, ਬਿਲਕੁਲ ਬਿਲਕੁਲ, ਇਹ ਸੇਫਟੀ ਮਸਟ ਹੈ ਜੀ, ਸੇਫਟੀ ਕਮਸ ਮਸਟ। ਉਹਦੇ ਨਾਲ ਨਾਲ ਹਾਈਜੀਨ ਬਹੁਤ ਜ਼ਿਆਦਾ ਹੋਣਾ ਜ਼ਰੂਰੀ ਹੈ, ਕਿਉਂਕਿ ਦੇਖੋ ਇੱਥੇ ਜ਼ਿਆਦਾ ਮਾਤਰਾ ਦੇ ਵਿੱਚ ਬੱਚੇ ਆਉਣੇ, ਖੇਡਣੇ ਨੇ, ਵੱਖ-ਵੱਖ ਏਜ ਗਰੁੱਪ, ਉਹਨਾਂ ਨੂੰ ਪਸੀਨਾ ਵੀ ਆਉਣਾ। ਉਸ ਕਰਕੇ ਅਸੀਂ ਇੱਕ ਆਪਣਾ ਸਾਡਾ ਸਟਾਫ ਆ ਜੋ ਕਿ ਜੇ ਓਪਨਿੰਗ ਆਵਰਸ 10 ਆਵਰਸ ਹੋਣਗੇ ਤੇ ਉਹਨਾਂ ਦਾ 10 ਆਵਰਸ ਉਹ ਸਟਾਫ ਦਾ ਕੰਮ ਹੈ ਜੀ ਵਾਈਪ ਡਾਊਨ ਕਰਨਾ, ਜਿੱਥੋਂ ਬੱਚੇ ਪਲੇ ਕਰਕੇ ਚੱਲ ਗਏ ਉਹ ਏਰੀਆ ਨੂੰ ਸਾਫ਼ ਰੱਖਣਾ, ਹਾਈਜੀਨ ਨੂੰ ਤੇ ਸੇਫਟੀ ਮੈਜ਼ਰ ਵਿੱਚ ਇਹ ਜਿਹੜਾ ਸਮਾਨ ਆ ਇਹ ਮੇਕ ਇਨ ਇੰਡੀਆ ਜੀ, ਤੇ ਮੈਂ ਦੱਸਣਾ ਭੁੱਲ ਗਿਆ ਸੀ, ਇਹ ਪ੍ਰੋਪਰ ਫੋਮਿੰਗ ਹੋਈ ਆ। ਜਿੱਥੇ ਵੀ ਤੁਸੀਂ ਕੋਈ ਵੀ ਸ਼ਾਰਪ ਕਾਰਨਰ ਤੁਸੀਂ ਸਾਡੀ ਸਾਈਟ ਵਿੱਚ ਲੱਭ ਕੇ ਨਹੀਂ ਦਿਖਾ ਸਕਦੇ। ਅਸੀਂ ਸੇਫਟੀ ਦਾ ਖਾਸ ਖਿਆਲ ਰੱਖਿਆ। ਬਾਕੀ ਤੁਸੀਂ ਆਓ, ਇਹ ਚੀਜ਼ ਨੂੰ ਤੁਸੀਂ ਐਕਸਪੀਰੀਅੰਸ ਕਰੋ, ਆ ਕੇ ਸਾਨੂੰ ਫੀਡਬੈਕ ਦਿਓ। ਹੋ ਸਕਦਾ ਅਸੀਂ ਕੋਈ ਗੱਲਾਂ ਮਿਸ ਕਰ ਗਏ ਹੋਵਾਂਗੇ, ਇੰਨੇ ਕੰਮ ਵਿੱਚ ਇੱਕ ਦੋ ਗਲਤੀਆਂ ਰਹਿ ਜਾਂਦੀਆਂ। ਸਾਨੂੰ ਤੁਹਾਡਾ ਆਰਗੈਨਿਕ ਫੀਡਬੈਕ ਦਾ ਇੰਤਜ਼ਾਰ ਰਹੂਗਾ ਜੀ।
ਉਹ ਗੱਲਬਾਤ ਕੀਤੀ ਜੀ, ਉਹਨਾਂ ਨੇ ਕਿਹਾ ਹੈ ਕਿ ਤੁਸੀਂ ਆਓ ਤੇ ਜੇ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੈ ਤਾਂ ਤੁਸੀਂ ਆਣ ਕੇ ਸਾਨੂੰ ਰਾਏ ਦਿਓ ਆਪਣੀ, ਆਪਾਂ ਉਹ ਵੀ ਜਿਹੜੀ ਗਲਤੀ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਫੋਰਨ ਦੇ ਵਿੱਚ ਵੀਰ ਗਿਆ, ਫੋਰਨ ਦੇ ਵਿੱਚੋਂ ਆਏ ਨੇ ਤੇ ਆਣ ਕੇ ਬਟਾਲਾ ਦੇ ਵਿੱਚ ਜਿਹੜਾ ਇਹ ਖੋਲਿਆ। ਉਸ ਤੋਂ ਪਹਿਲਾਂ ਵੀ ਦੋ ਬ੍ਰਾਂਚਾਂ ਖੋਲੀਆਂ ਨੇ, ਅੱਜ ਬਟਾਲਾ ਦੇ ਵਿੱਚ ਤੀਜੀ ਬ੍ਰਾਂਚ ਖੋਲੀ ਹੈ। ਆਪਾਂ ਗੱਲਬਾਤ ਕਰਦੇ ਹਾਂ, ਹੋਰ ਵੀ ਇੱਥੇ ਮੌਜੂਦ ਨੇ ਵੀਰ, ਕੀ ਉਹਨਾਂ ਦਾ ਕਹਿਣਾ ਹੈ, ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਭਾਈ, ਕੀ ਨਾਮ ਜੀ?
ਮੇਰਾ ਨਾਮ ਜੀ ਸੰਗਾ ਟਾਂਡਾ, ਮੈਂ ਟਾਂਡੇ ਤੋਂ ਆ ਜੀ।
ਉੱਥੇ ਵੀ ਟਾਂਡੇ ਵੀ ਖੋਲੀ?
ਬਿਲਕੁਲ ਜੀ, ਖੁੱਲਿਆ। ਜਿੱਦਾਂ ਭਾਈ ਨੇ ਸਾਰਾ ਬਹੁਤ ਵਧੀਆ ਰਿਸਪੌਂਸ ਹੈ ਜੀ। ਪਹਿਲੇ ਦਿਨ ਤੋਂ, ਜਿੱਦਣ ਓਪਨਿੰਗ ਕੀਤੀ ਹੈ, ਉਸ ਦਿਨ ਤੋਂ ਸਾਡਾ ਰਿਸਪੌਂਸ ਜਿਹੜਾ ਬਹੁਤ ਵਧੀਆ ਸੀਗਾ। ਉੱਥੇ ਲੋਕਾਂ ਦਾ ਰੁਝਾਨ ਸੀ। ਲੋਕਾਂ ਆਹੀ ਭਾਜੀ ਦੇ ਕਹਿਣ ਵਾਂਗੂ ਇਹੀ ਕਹਿਣਾ ਕਿ ਸਾਨੂੰ ਜਲੰਧਰ ਜਾਣਾ ਪੈਂਦਾ, ਸਾਡੇ ਲਾਗੇ ਸ਼ਹਿਰ ਜਲੰਧਰ ਪੈਂਦਾ। ਸਾਡੇ ਆਲੇ ਦੁਆਲੇ ਦੇ ਏਰੀਆ ਦੇ ਵਿੱਚ ਚਾਹੇ ਉਹ ਇੱਕ ਬੇਗੋਵਾਲ ਸ਼ਹਿਰ ਪੈਂਦਾ, ਭੁਲੱਥ ਸ਼ਹਿਰ ਪੈਂਦਾ, ਆਦਮਪੁਰ ਸ਼ਹਿਰ ਪੈਂਦਾ, ਕਰਤਾਰਪੁਰ ਪੈਂਦਾ, ਕਿਸੇ ਵੀ ਪਾਸੇ ਛੋਟੇ ਸ਼ਹਿਰਾਂ ਦੇ ਵਿੱਚ, ਛੋਟੇ ਕਸਬਿਆਂ ਦੇ ਵਿੱਚ ਇਹੋ ਜਿਹਾ ਕੁਝ ਵੀ ਕੋਈ ਪ੍ਰੋਜੈਕਟ ਨਹੀਂ ਸੀਗਾ। ਇਹ ਪ੍ਰੋਜੈਕਟ ਖੁੱਲਣ ਦੇ ਨਾਲ ਪੇਰੈਂਟਸ ਇਹ ਆ ਕਿ ਰਾਤ ਨੂੰ ਆਪਣਾ ਖਾਣਾ ਖਾ ਕੇ, ਵਿਹਲੇ ਹੋ ਕੇ, ਦੁਕਾਨਾਂ ਸ਼ਾਪਾਂ ਬੰਦ ਕਰਕੇ ਉਹ ਸਾਡੇ ਉੱਥੇ ਆ ਜਾਂਦੇ ਆ, ਬੱਚਿਆਂ ਨੂੰ ਨਾਲ ਲੈ ਕੇ ਇੰਜੋਏ ਕਰਦੇ ਆ। ਕਿਉਂਕਿ ਜੇ ਤੁਸੀਂ ਵੱਡੇ ਸ਼ਹਿਰ ਜਾਣਾ, ਤੁਹਾਨੂੰ ਪ੍ਰੋਪਰ ਟਾਈਮ ਕੱਢਣਾ ਪੈਣਾ, ਪ੍ਰੋਪਰ ਪੂਰਾ ਇੱਕ ਦਿਨ ਛੁੱਟੀ ਦਾ ਵੇਟ ਕਰਨਾ ਪੈਣਾ, ਰਾਤ ਨੂੰ ਤੁਸੀਂ ਲੈ ਕੇ ਨਹੀਂ ਜਾ ਸਕਦੇ। ਇੱਥੇ ਸਾਡੇ ਕੋਲ ਆਪਸ਼ਨ ਆ, ਅਸੀਂ ਰਾਤ ਨੂੰ 10 ਵਜੇ ਤੱਕ ਓਪਨ ਕਰਕੇ ਰੱਖਦੇ ਹਾਂ। ਹਾਂ, ਜੇ ਬੱਚੇ ਅੰਦਰ ਹੈਗੇ ਤਾਂ ਅਸੀਂ ਲੇਟ ਵੀ ਕਰ ਲੈਂਦੇ, ਕੋਈ ਸਾਡਾ ਕੰਮ ਹੈ ਵੀ ਅਸੀਂ ਫੁੱਲ ਇੰਜੋਇਮੈਂਟ ਆ ਬੱਚਿਆਂ ਦਾ, ਪੇਰੈਂਟਸ ਦੇ ਨਾਲ ਆ, ਉਹਨਾਂ ਦੀ ਨਿਗਰਾਨੀ ਦੇ ਵਿੱਚ ਆ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਬਟਾਲਾ ਵਾਸਤੇ?
ਦੇਖੋ, ਬਟਾਲੇ ਵਾਸਤੇ ਜੀ ਤੁਹਾਨੂੰ ਇਹੀ ਮੈਸੇਜ ਆ ਜੀ, ਜਿੰਨੇ ਵੀ ਇੱਥੇ ਪੇਰੈਂਟਸ ਆ ਜਾਂ ਆਪਣੇ ਬੱਚਿਆਂ ਨੂੰ ਇੱਥੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਾਓ। ਤੁਹਾਡੇ ਪੈਸੇ ਵੀ ਬਚਣਗੇ, ਤੁਹਾਡਾ ਸਮਾਂ ਵੀ ਬਚੂਗਾ ਤੇ ਤੁਹਾਨੂੰ ਇੰਜੋਇਮੈਂਟ ਤਿੱਗਣਾ ਮਿਲੂਗਾ ਜੀ।
ਉਹ ਗੱਲਬਾਤ ਕੀਤੀ ਹੈ, ਹੋਰ ਵੀ ਇੱਥੇ ਮੌਜੂਦ ਨੇ ਮੈਂਬਰ, ਕੀ ਉਹਨਾਂ ਦਾ ਕਹਿਣਾ, ਗੱਲਬਾਤ ਕਰਦੇ ਆ ਜੀ।
ਤੇ ਇੱਕ ਚੀਜ਼ ਤੋਂ ਮੀਡੀਆ ਦਾ ਬਹੁਤ ਧੰਨਵਾਦ ਜਿਹਨੇ ਸਾਨੂੰ ਕਵਰ ਕੀਤਾ, ਸਾਡੇ ਬਿਜ਼ਨਸ ਦੇ ਪਹਿਲੇ ਦਿਨ ਵਿੱਚ ਸਾਡਾ ਸਾਥ ਦਿੱਤਾ। ਮੈਂ ਆਸ ਕਰਦਾ ਤੁਹਾਡਾ ਮੀਡੀਆ ਦਾ, ਤੁਸੀਂ ਇਸ ਤਰ੍ਹਾਂ ਹੀ ਸਾਡਾ ਸਾਥ ਦਿੰਦੇ ਰਹੋਗੇ, ਸਾਡੇ ਵਧੀਆ ਕੰਮ ਨੂੰ ਐਪਰੀਸ਼ੀਏਟ ਕਰੋਗੇ ਤੇ ਇਹ ਵੀਡੀਓ ਨੂੰ, ਇਹਨਾਂ ਦੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਤਾਂ ਜੋ ਸਾਡਾ ਮੈਸੇਜ ਵੀ ਸਪਰੈਡ ਹੋਵੇ ਤੇ ਇਹਨਾਂ ਦਾ ਜਿਹੜਾ ਹਾਰਡ ਵਰਕ ਆ ਉਹ ਵੀ ਪੇ ਆਫ ਹੋਵੇ। Thank you.
ਗੱਲਬਾਤ ਕਰਾਂਗੇ, ਹੋਰ ਵੀ ਇੱਥੇ ਮੌਜੂਦ ਨੇ, ਕੀ ਉਹਨਾਂ ਦਾ ਕਹਿਣਾ ਹੈ? ਸਤਿ ਸ਼੍ਰੀ ਅਕਾਲ। ਕਿੱਦਾਂ ਦੇਖਦੇ ਹੋ ਕਿ ਬਟਾਲਾ ਦੇ ਵਿੱਚ ਵੀ ਬੜਾ ਵਧੀਆ ਉਪਰਾਲਾ ਕੀਤਾ ਗਿਆ ਵੀਰ ਵੱਲੋਂ? ਕਹਿੰਦੇ ਬਾਹਰ ਗਏ ਸੀਗੇ, ਬਾਹਰ ਤੋਂ ਆ ਜਿਹੜਾ ਕਨਸੈਪਟ ਲਿਆਂਦਾ ਤੇ ਦੋ ਬ੍ਰਾਂਚਾਂ ਪਹਿਲਾਂ ਖੋਲੀਆਂ ਨੇ ਤੇ ਅੱਜ ਤੀਜੀ ਬ੍ਰਾਂਚ ਬਟਾਲਾ ਸੁਗਾਤ ਦੇ ਦਿੱਤੀ ਹੈ, ਕੀ ਕਹਿਣਾ ਚਾਹੁੰਦੇ?
ਤੇ ਬਹੁਤ ਵਧੀਆ ਕਨਸੈਪਟ ਹੈ ਜੀ ਇਹਨਾਂ ਦਾ ਬੱਚਿਆਂ ਦੀ ਰੀਕ੍ਰੀਏਸ਼ਨ ਵਾਸਤੇ। ਬੱਚਿਆਂ ਦੇ ਆਪਾਂ ਹਰੇਕ ਬਾਹਰ ਜਾਂਦੇ ਆ, ਅੰਮ੍ਰਿਤਸਰ ਖਾਸ ਕਰਕੇ ਆਪਾਂ ਪ੍ਰੈਫਰੈਂਸ ਦਿੰਦੇ ਆ ਜਾਂ ਜਲੰਧਰ ਨੂੰ ਦਿੰਦੇ ਆ। ਬਟਾਲਾ ਦੇ ਵਿੱਚ ਪਹਿਲੀ ਵਾਰੀ ਇਹ ਬਣਿਆ ਵਾ। ਜਿਵੇਂ ਕਿ ਉਹਨਾਂ ਦੱਸਿਆ ਕਿ ਬੱਚਿਆਂ ਦੀ ਸੇਫਟੀ ਦਾ, ਹਾਈਜੈਨਿਕ ਦਾ ਪੂਰਾ ਪ੍ਰਬੰਧ ਕੀਤਾ ਗਿਆ, ਨਾਲ ਬੱਚਿਆਂ ਦੀ ਐਕਸਰਸਾਈਜ਼ ਦਾ ਪੂਰਾ ਪ੍ਰਬੰਧ ਆ। ਔਰ ਚਾਈਨਾ ਤੋਂ ਜਿਹੜੀਆਂ ਇਹ ਸਾਰੀਆਂ ਗੇਮਸ, ਜਿਹੜੀਆਂ ਮਸ਼ੀਨਾਂ ਇਹਨਾਂ ਨੇ ਲਿਆਂਦੀਆਂ ਵਾ, ਤੇ ਬਹੁਤ ਵਧੀਆ ਕਨਸੈਪਟ ਆ। ਬੱਚਿਆਂ ਦਾ ਜਿਹੜਾ ਮੋਬਾਈਲ ਦੇ ਵਿੱਚ ਖੁੱਭ ਜਾਣਾ, ਉਹ ਤੋਂ ਬੱਚੇ ਥੋੜੇ ਜਿਹੇ ਦੂਰ ਹੋਣਗੇ, ਇਸ ਪਾਸੇ ਆਉਣਗੇ। ਤੇ ਮੈਨੂੰ ਲੱਗਦਾ ਕਿ ਇਹ ਜਿਹੜਾ ਵਾ ਸਾਡਾ ਮੈਂਟਲੀ ਗਰੋਥ ਦੇ ਨਾਲ ਨਾਲ ਫਿਜ਼ੀਕਲੀ ਗਰੋਥ ਵਾਲੇ ਵੀ ਇੱਕ ਨਵਾਂ ਕਦਮ ਹੈ।
ਉਹ ਗੱਲਬਾਤ ਕੀਤੀ, ਬੜਾ ਵਧੀਆ ਉਪਰਾਲਾ ਜੀ। ਵੀਰ ਬਾਹਰ ਗਿਆ ਫੋਰਨ ਦੇ ਵਿੱਚ, ਉੱਥੋਂ ਕਿਤੇ ਨਾ ਕਿਤੇ ਨਵੀਂ ਤਕਨੀਕ ਦੀਆਂ ਚੀਜ਼ਾਂ ਲੈ ਕੇ ਆਇਆ। ਦੋ ਬ੍ਰਾਂਚਾਂ ਪਹਿਲਾਂ ਖੋਲੀਆਂ ਨੇ, ਅੱਜ ਤੀਜੀ ਬ੍ਰਾਂਚ ਜਿਹੜੀ ਏ ਬਟਾਲਾ ਵਾਸੀਆਂ ਨੂੰ ਭੇਟ ਕੀਤੀ ਏ। ਗੱਲਬਾਤ ਕਰਦੇ ਆ। ਕੀ ਨਾਮ ਹੈ? ਕੀ ਨਾਮ ਹੈ ਬੱਚੇ?
ਰਾਵੀ।
ਬਟਾਲੇ ਰਹਿੰਦੇ ਹੋ ਤੁਸੀਂ? ਕਿੱਦਾਂ ਦਾ ਲੱਗਿਆ ਤੁਹਾਨੂੰ ਇਹ ਜਿਹੜਾ ਕਨਸੈਪਟ ਗੇਮਾਂ ਦਾ? ਉਧਰ ਦੇਖੋ, ਉਧਰ ਦੇਖੋ। ਵਧੀਆ ਲੱਗਿਆ? ਮਜ਼ਾ ਆ ਰਿਹਾ ਖੇਡਣ ਦਾ? ਮਜ਼ਾ ਆ ਰਿਹਾ? ਤੋਂ ਗੱਲਬਾਤ ਕਰਦੇ ਹਾਂ, ਹੋਰ ਵੀ ਬੱਚੇ ਨੇ ਛੋਟੇ ਛੋਟੇ, ਕੀ ਕਹਿਣਾ ਹੈ? ਕੀ ਨਾਮ ਹੈ ਬੱਚੇ? ਉਧਰ ਦੇਖ, ਉਧਰ ਵੇਖ, ਉਧਰ ਦੇਖ। ਕੀ ਨਾਮ ਹੈ?
ਰਣਵੀਰ ਸਿੰਘ।
ਕਿੱਦਾਂ ਦਾ ਲੱਗਦਾ ਪਿਆ? ਉਧਰ ਦੇਖ। ਕਿੱਦਾਂ ਦਾ ਲੱਗਦਾ ਪਿਆ ਖੇਡ ਕੇ? ਮਜ਼ਾ ਆਉਂਦਾ ਪਿਆ?
ਹਾਂਜੀ।
ਇਹ ਪਹਿਲੀ ਵਾਰ ਆਏ ਹੋ ਨਾ ਤੁਸੀਂ?
ਹਾਂ।
ਤੇ ਅੱਗੋਂ ਵੀ ਆਉਣਾ ਚਾਹੁੰਦੇ ਹੋ ਤੁਸੀਂ? ਅੱਗੇ ਆਓਗੇ? ਮਜ਼ਾ ਆਉਂਦਾ ਗੇਮ ਦਾ ਖੇਡਣ ਦਾ? ਤੋਂ ਬੱਚਿਆਂ ਨਾਲ ਗੱਲਬਾਤ ਕੀਤੀ ਹੈ, ਬੱਚਿਆਂ ਦੇ ਜਿਹੜੇ ਮਾਤਾ ਪਿਤਾ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕਹਿਣਾ ਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਬੱਚੇ ਪੂਰਾ ਆਨੰਦ ਲੈਂਦੇ ਪਏ ਨੇ ਗੇਮ ਦਾ। ਸੋ ਗੱਲਬਾਤ ਕਰਾਂਗੇ ਜਿਹੜੇ ਪੇਰੈਂਟਸ ਇੱਥੇ ਪਹੁੰਚੇ ਨੇ ਬੱਚਿਆਂ ਨੂੰ ਲੈ ਕੇ, ਉਹਨਾਂ ਦਾ ਕੀ ਕਹਿਣਾ ਹੈ। ਬਟਾਲਾ ਦੇ ਵਿੱਚ ਨਵਾਂ ਜਿਹੜਾ ਹੈ ਜ਼ੋਨ ਖੋਲ ਚੁੱਕਿਆ ਬੱਚਿਆਂ ਵਾਸਤੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਮਨਜਿੰਦਰ ਕੌਰ।
ਇਹ ਕਿੱਥੋਂ, ਬਟਾਲੇ ਤੋਂ ਹੀ ਹੋ?
ਹਾਂਜੀ, ਬਟਾਲੇ ਤੋਂ।
ਕਿੱਦਾਂ ਦਾ ਲੱਗਿਆ ਜਿਹੜਾ ਕੰਸੈਪਟ ਲਿਆਂਦਾ ਵੀਰ ਨੇ ਬਟਾਲੇ ਦੇ ਵਿੱਚ ਪਹਿਲੀ ਵਾਰ ਹੋਇਆ ਹੈ, ਕਿੱਦਾਂ ਦਾ ਲੱਗਿਆ ਤੁਹਾਨੂੰ?
ਸਰ, ਇਹ ਬਹੁਤ ਹੀ ਵਧੀਆ ਉਪਰਾਲਾ ਹੈ ਬੱਚਿਆਂ ਦੇ ਵਾਸਤੇ। ਜੇ ਸਾਨੂੰ ਅੰਮ੍ਰਿਤਸਰ ਜਾਣਾ ਪੈਂਦਾ ਸੀ, ਸਾਨੂੰ ਬਹੁਤ ਮੁਸ਼ਕਿਲ ਹੁੰਦੀ ਸੀ ਬੱਚਿਆਂ ਨੂੰ ਖਿਡਾਉਣਾ, ਬੱਚਿਆਂ ਨੂੰ ਮੋਬਾਈਲ ਤੋਂ ਦੂਰ ਕਰਨਾ। ਸਰ, ਹਰ ਵਕਤ ਬੱਚੇ ਮੋਬਾਈਲ 'ਚ ਲੱਗੇ ਰਹਿੰਦੇ ਨੇ। ਇੱਥੇ ਬੱਚੇ ਪਲੇ ਕਰ ਸਕਦੇ ਨੇ, ਆਪਣੇ ਆਪ ਨੂੰ ਇਨੋਵੇਟਿਵ ਗੇਮ ਖੇਡ ਸਕਦੇ ਨੇ ਔਰ ਸਰ, ਬਹੁਤ ਹੀ ਰੀਜ਼ਨੇਬਲ ਰੇਟਸ ਤੇ ਨੇ ਤੇ ਅਸੀਂ ਬਹੁਤ ਖੁਸ਼ ਹਾਂ ਜਿਹੜਾ ਬਟਾਲੇ ਵਿੱਚ ਖੁੱਲਿਆ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਇਹ ਇੰਨਾ ਵਧੀਆ ਉਪਰਾਲਾ ਕੀਤਾ ਗਿਆ ਹੈ। Thank you.
Rate ਦੀ ਗੱਲ ਕਰੀਏ, ਰੇਟ ਵੀ ਕਹਿੰਦੇ ਬਹੁਤ ਵਧੀਆ ਤੇ ਫੈਮਿਲੀ ਪੈਕ ਵੀ ਹੈਗਾ ਇਹਦੇ ਵਿੱਚ, ਜੇ ਫੈਮਿਲੀ ਪੈਕ ਲੈਣਾ ਉਹ ਵੀ ਮਿਲ ਸਕਦਾ ਹੈ।
ਹਾਂਜੀ ਸਰ, ਰੇਟ ਵੀ ਬਹੁਤ ਰੀਜ਼ਨੇਬਲ ਨੇ, ਪਹਿਲਾਂ ਮੈਂ ਦੱਸਿਆ, ਔਰ ਫੈਮਿਲੀ ਪੈਕਸ ਵੀ ਅਵੇਲੇਬਲ ਨੇ ਜਿਹੜੇ ਬਹੁਤ ਹੀ ਰੀਜ਼ਨੇਬਲ ਰੇਟਸ ਤੇ ਨੇ ਤੇ ਅਸੀਂ ਬਹੁਤ ਖੁਸ਼ ਹਾਂ ਇਸ ਚੀਜ਼ ਤੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ। Thank you.
ਸੋ ਗੱਲਬਾਤ ਕੀਤੀ ਹੈ ਜੀ ਬੱਚਿਆਂ ਦੇ ਮਾਤਾ ਪਿਤਾ ਨਾਲ, ਉਹਨਾਂ ਨੇ ਕਿਹਾ ਕਿ ਬੜਾ ਵਧੀਆ ਹੈ, ਫੈਮਿਲੀ ਪੈਕ ਵੀ ਹੈਗੇ ਨੇ, ਰੇਟ ਵੀ ਬੜੇ ਜੈਨੂਅਨ ਨੇ ਤੇ ਧੰਨਵਾਦ ਵੀ ਕਿਤੇ ਨਾ ਕਿਤੇ ਉਹਨਾਂ ਨੇ ਕੀਤਾ ਜਿਨ੍ਹਾਂ ਨੇ ਇਹ ਜਿਹੜਾ ਉਪਰਾਲਾ ਕੀਤਾ ਹੈ। ਗੱਲਬਾਤ ਕਰਦੇ ਆ, ਕੀ ਕਹਿਣਾ ਕਸਟਮਰ ਦਾ।
ਨਮਸਕਾਰ ਜੀ, ਨਮਸਕਾਰ। ਮੇਰਾ ਨਾਮ ਸ਼ਰਨ ਆ ਜੀ। ਅਸੀਂ ਅੱਜ ਓਪਨਿੰਗ ਸੈਰੇਮਨੀ ਤੇ ਆਏ ਹਾਂ ਕੰਗਾਰੂ ਫਨ ਜ਼ੋਨ ਬਟਾਲਾ ਵਿੱਚ। ਬਹੁਤ ਹੀ ਵਧੀਆ ਲੱਗਾ, ਬਹੁਤ ਵਧੀਆ ਐਕਸਪੀਰੀਅੰਸ ਆ। ਮੇਰੇ ਦੋ ਛੋਟੇ ਬੱਚੇ ਨੇ, ਉਹ ਬਹੁਤ ਇੰਜੋਏ ਕਰ ਰਹੇ ਨੇ। ਇੱਥੋਂ ਦਾ ਮਾਹੌਲ ਦੇਖ ਕੇ ਲੱਗਦਾ ਕਿ ਇਹ ਬੱਚਿਆਂ ਵਾਸਤੇ ਸਭ ਤੋਂ ਬੈਸਟ ਸੀ, ਜੋ ਬਟਾਲੇ ਵਿੱਚ ਅਜੇ ਤੱਕ ਨਹੀਂ ਸੀ। ਇੱਥੇ ਬਰਥਡੇ ਸੈਲੀਬ੍ਰੇਸ਼ਨਸ ਦੇ ਵੀ ਹੈਗੇ ਨੇ। ਇੱਥੇ ਟੀਨੇਜ ਤੇ ਅਡਲਟਸ ਵਾਸਤੇ ਵੀ ਆਰਕੇਡ ਗੇਮਸ ਲੱਗੀਆਂ ਹੋਈਆਂ ਨੇ, ਜਿਹੜੀਆਂ ਉਹ ਇੰਜੋਏ ਕਰ ਸਕਦੇ ਨੇ। ਇੱਥੋਂ ਦਾ ਅੰਦਰ ਦਾ ਮਾਹੌਲ ਬਹੁਤ ਵਧੀਆ ਹੈ ਤੇ ਬਹੁਤ ਵਧੀਆ ਉਪਰਾਲਾ ਹੈ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਤੇ ਬਟਾਲੇ ਨੂੰ ਇਹ ਦੇਣ ਦਿੱਤੀ। ਧੰਨਵਾਦ ਜੀ।
ਉਹ ਬਾਹਰ ਗਏ ਸੀਗੇ, ਬਾਹਰ ਜਾ ਕੇ ਜਿਹੜਾ ਉਹਨਾਂ ਨੇ ਇਹ ਕਨਸੈਪਟ ਲੱਭਿਆ, ਬੜਾ ਵਧੀਆ ਉਪਰਾਲਾ ਕੀਤਾ। ਬਾਹਰ ਵਰਗੇ ਹੀ ਰੂਲ ਨੇ ਤੇ ਬਾਹਰ ਵਰਗੀਆਂ ਸੇਫਟੀਆਂ ਨੇ, ਕੀ ਕਹਿਣਾ ਚਾਹੁੰਦੇ?
ਹਾਂਜੀ ਜੀ, ਇਹ ਤਾਂ ਹੈ ਜੀ। ਅੱਜ ਕੱਲ ਦੇ ਸਾਰੇ ਲੋਕ ਸੇਫਟੀ ਨੂੰ ਲੈ ਕੇ ਬਹੁਤ ਅਵੇਅਰ ਰਹਿੰਦੇ ਆ। ਸਾਡੇ ਬੱਚਿਆਂ ਦੀ ਸੇਫਟੀ ਸਾਡੇ ਲਈ ਸਭ ਤੋਂ ਜ਼ਰੂਰੀ ਆ। ਇਹਨਾਂ ਦਾ ਜਿਹੜਾ ਪਲੇ ਏਰੀਆ ਬਣਿਆ ਹੋਇਆ, ਸਾਰਾ ਕੁਸ਼ਨਡ ਆ। ਬੱਚਾ ਕਦੀ ਵੀ ਜੇ ਗਲਤੀ ਨਾਲ ਵੀ ਕਿਤੇ ਸਕਿੱਡ ਕਰਦਾ ਤਾਂ ਉਸ ਨੂੰ ਕੋਈ ਵੀ ਹਾਰਮ ਨਹੀਂ ਹੋਏਗਾ। ਮੈਂ ਪਰਸਨਲੀ ਉਹ ਸਾਰਾ ਕੁਝ ਦੇਖ ਚੁੱਕੀ ਆ। ਬਹੁਤ ਵਧੀਆ ਰੱਖਿਆ, ਸੇਫਟੀ ਨੂੰ ਬਹੁਤ ਧਿਆਨ 'ਚ ਰੱਖਿਆ। ਬਾਹਰੋਂ ਆਏ ਬੰਦਿਆਂ ਦਾ ਇਹ ਸਭ ਤੋਂ ਵਧੀਆ ਚਾਂਸ ਆ। ਉਹਨਾਂ ਨੇ ਵੀ ਜਦੋਂ NRIs visit ਕਰਨਗੇ ਤਾਂ ਉਹਨਾਂ ਨੂੰ ਪਤਾ ਲੱਗੇਗਾ ਕਿ ਉਹ ਫੋਰਨ ਵਿੱਚ ਪਹੁੰਚ ਚੁੱਕੇ ਨੇ, ਕਿਉਂਕਿ ਇਦਾਂ ਦਾ ਕੁਸ਼ਨਡ ਪਲੇ ਏਰੀਆ ਸਾਡੇ ਕੋਲ ਲਾਗੇ ਛਾਗੇ ਕਿਤੇ ਵੀ ਨਹੀਂ ਹੈਗਾ। ਇਸ ਕਰਕੇ ਬਹੁਤ ਵਧੀਆ ਉਪਰਾਲਾ ਜੀ। ਧੰਨਵਾਦ ਜੀ।
ਸੋ ਗੱਲਬਾਤ ਵੀ ਕਰਾਂਗੇ, ਹੋਰ ਵੀ ਇੱਥੇ ਪੇਰੈਂਟਸ ਜਿਹੜੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ। ਲਓ ਜੀ, ਕੰਗਾਰੂ ਫਨ ਜ਼ੋਨ ਤੇ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਪੂਰੀ ਸਮਾਈਲ ਹੈ ਤੇ ਕਿਤੇ ਨਾ ਕਿਤੇ ਉਹ ਵੀ ਇੰਜੋਏ ਕਰਦੇ ਪਏ ਨੇ ਤੇ ਬੱਚਿਆਂ ਦੀ ਵੀ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਉਹ ਵੀ ਬੜੇ ਇੰਜੋਏ ਕਰਦੇ ਪਏ ਨੇ। ਮੈਨੂੰ ਲੱਗਦਾ ਹੈ ਕਿ ਵੀਰ ਦਾ ਉਪਰਾਲਾ ਜਿਹੜਾ ਹੈ, ਬੱਚਿਆਂ ਦੇ ਕੋਲੋਂ ਫੋਨ ਜਿਹੜਾ ਹੈ ਉਹ ਸਾਈਡ ਤੇ ਕਰਵਾ ਦੇਗਾ। ਇੰਨਾ ਵਧੀਆ ਉਪਰਾਲਾ ਕੀਤਾ ਵੀਰ ਨੇ, ਬਾਹਰ ਜਾ ਕੇ ਬੱਚਿਆਂ ਵਾਸਤੇ ਕੁਝ ਨਾ ਕੁਝ ਕੀਤਾ ਤੇ ਆਪਣੇ ਪਰਿਵਾਰ ਵਾਸਤੇ ਕੀਤਾ ਹੈ। ਆਪਾਂ ਗੱਲਬਾਤ ਕਰਦੇ ਆ, ਕੀ ਕਹਿਣਾ ਹੈ?
Palwinder.
Maninder ਜੀ, ਕਿੱਦਾਂ ਲੱਗਦਾ ਹੈ ਕਿ ਬਟਾਲਾ ਦੇ ਵਿੱਚ ਕੰਗਾਰੂ ਫਨ ਜ਼ੋਨ ਖੁੱਲ ਚੁੱਕਿਆ ਤੇ ਤੁਸੀਂ ਵੀ ਬੜੇ ਸਮਾਈਲ ਦਿੰਦੇ ਪਏ ਹੋ, ਬੜੇ ਖੁਸ਼ ਹੋ, ਕਿਤੇ ਨਾ ਕਿਤੇ ਇੰਜੋਏ ਹੁੰਦਾ ਪਿਆ?
Yes, sir. We all are enjoying.
ਬੱਚੇ ਕਿੰਨੇ ਕੁ ਖੁਸ਼ ਨੇ?
Children are very happy as they have to go Amritsar or any big city for playing. Now they have in their own city Kangaroo Fun Zone, so they are very happy today.
Batala ਦੇ ਵਿੱਚ ਖੁੱਲ ਚੁੱਕਿਆ, ਬਟਾਲਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
Yes, sir. ਬਟਾਲਾ ਵਾਸੀਆਂ ਨੂੰ ਇਹੀ ਕਹਿਣਾ ਚਾਹਾਂਗੇ, they should come here with their families and have fun with them.
ਕਹਿੰਦੇ ਰੇਟ ਦੀ ਗੱਲ ਹੈ, ਰੇਟ ਵੀ ਬਹੁਤ ਸਸਤਾ ਹੈ।
Yes, it's very genuine.
ਗੱਲਬਾਤ ਕਰੀਏ, ਕੀ ਨਾਮ ਹੈ?
ਪ੍ਰੀਤ ਸੂਰਯਵੰਸ਼ੀ।
ਬਟਾਲੇ ਤੋਂ ਤੁਸੀਂ?
ਹਾਂਜੀ।
ਕਿੱਦਾਂ ਦਾ ਲੱਗਦਾ ਜੀ ਬਟਾਲਾ ਵਾਸਤੇ ਜਿਹੜੀ ਇਹ ਨਵੀਂ ਇੱਕ ਸੁਗਾਤ ਆ ਗਈ ਹੈ? ਪਹਿਲਾਂ ਦੋ ਬ੍ਰਾਂਚਾਂ ਖੋਲੀਆਂ ਨੇ, ਹੁਣ ਤੀਜਾ ਬਟਾਲਾ ਵਾਸਤੇ ਖੁੱਲ ਚੁੱਕੀ ਆ ਗਈ, ਕੀ ਕਹਿਣਾ ਚਾਹੁੰਦੇ?
ਬਹੁਤ ਖੁਸ਼ ਹਾਂ ਅਸੀਂ, ਬੱਚੇ ਜਲਦੀ ਤੋਂ ਜਲਦੀ ਆਉਣ, ਇੱਥੇ ਆ ਕੇ ਇੰਜੋਏ ਕਰਨ।
ਮੈਨੂੰ ਲੱਗਦਾ ਕਿ ਤੁਸੀਂ ਵੀ ਕਿਤੇ ਬੱਚੇ ਬਣ ਗਏ ਹੋ ਤੇ ਬੱਚਿਆਂ ਵਾਂਗ ਤੁਸੀਂ ਵੀ ਇੰਜੋਏ ਕਰਦੇ ਹੋ, ਲੱਗਦਾ ਨਹੀਂ ਵਧੀਆ?
ਹਾਂ, ਬਹੁਤ ਜ਼ਿਆਦਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਇੱਥੇ ਆਉਣਾ ਚਾਹੁੰਦੇ ਆ?
ਜਲਦੀ ਜਲਦੀ ਬੱਚਿਆਂ ਨੂੰ ਇੱਥੇ ਲੈ ਕੇ ਆਓ। ਜਿਹੜੇ ਬੱਚੇ ਆ ਫੋਨ ਵੀ ਛੱਡਣਗੇ, ਇੱਥੇ ਆਣ ਕੇ ਇੰਜੋਏ ਕਰਨਗੇ।
ਫੈਮਿਲੀ ਵਾਸਤੇ ਬੈਠਣ ਦਾ ਬੜਾ ਅਰੇਂਜਮੈਂਟ ਕੀਤਾ ਗਿਆ, ਬਰਥਡੇ ਕੇਕ ਕਰਾਂਗੇ।
ਹਾਂਜੀ।
ਤੁਸੀਂ ਦੇਖਿਆ ਕਿ ਕਿੰਨੀ ਸਮਾਈਲ ਹੈ ਬੱਚਿਆਂ ਦੇ ਨਾਲ ਨਾਲ ਜਿਹੜੇ ਪੇਰੈਂਟਸ ਨੇ ਉਹ ਵੀ ਕਿਤੇ ਨਾ ਕਿਤੇ ਖੁਸ਼ ਨੇ। ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਜਸਲੀਨ ਕੌਰ। ਬਹੁਤ ਵਧੀਆ ਤੇ ਫੈਮਿਲੀ ਜਿਹੜੀ ਆਪਣੀ ਇੰਜੋਏ ਕਰੇਗੀ and birthday party also available ਹੈ ਐਂਡ ਇੱਥੇ ਫੁੱਲ ਇੰਜੋਏ ਕਰਾਂਗੇ, ਆਪਣਾ ਲੇਜ਼ਰ ਟਾਈਮ ਆਪਣੀ ਫੈਮਿਲੀ, ਸਟੂਡੈਂਟ, ਬੱਚਿਆਂ ਦੇ ਨਾਲ ਆਪਣਾ ਸਪੈਂਡ ਕਰਾਂਗੇ। ਬਹੁਤ ਵਧੀਆ।
ਬੱਚੇ ਫਿਰ ਕੀ ਕਹਿੰਦੇ ਪਏ ਨੇ? ਬੱਚੇ ਵੀ ਕਿਤੇ ਨਾ ਕਿਤੇ ਬੜੇ ਖੁਸ਼ ਲੱਗਦੇ ਪਏ।
ਇੰਜੋਏ ਕਰਦੇ, ਬਹੁਤ ਆਪਣਾ ਜਿਹੜਾ ਮਾਈਂਡ ਆ ਉਹ ਰਿਫਰੈਸ਼ ਕਰਦੇ ਨੇ, ਰਿਲੈਕਸ ਕਰਦੇ ਨੇ। ਬਹੁਤ ਵਧੀਆ ਹੈ। ਬੱਚੇ ਦੇਖੋ ਸਾਰੇ ਖੇਡਦੇ ਪਏ ਆ ਕਿੱਦਾਂ, ਬਹੁਤ ਵਧੀਆ ਹੈ।
ਕਿਤੇ ਨਾ ਕਿਤੇ ਲੱਗਦਾ ਨਹੀਂ ਆਪਾਂ ਵੀ ਇੱਥੇ ਪਹੁੰਚੇ, ਸਾਨੂੰ ਵੀ ਆਪਣਾ ਬਚਪਨਾ ਜਿਹੜਾ ਯਾਦ ਆ ਗਿਆ?
ਬਹੁਤ ਜ਼ਿਆਦਾ ਹੁੰਦਾ, ਬਹੁਤ ਵਧੀਆ ਐ। ਸਟ੍ਰੈਸ ਜਿਹੜਾ ਮਿਟੀਗੇਟ ਹੁੰਦਾ, ਇੰਨਾ ਵਧੀਆ ਲੱਗਣ ਡਿਆ, ਬਹੁਤ ਵਧੀਆ ਲੱਗਦਾ ਪਿਆ।
ਸੋ ਗੱਲਬਾਤ ਕੀਤੀ ਹੈ ਜੀ, ਬਹੁਤ ਵਧੀਆ ਕਿਹਾ ਉਹਨਾਂ ਨੇ ਕਿ ਜੀ ਕਿਤੇ ਨਾ ਕਿਤੇ ਸਾਨੂੰ ਵੀ ਆਪਣਾ ਬਚਪਨਾ ਜਿਹੜਾ ਏ ਯਾਦ ਆ ਗਿਆ ਵਾ। ਤੇ ਤਸਵੀਰਾਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਾਂਗੇ। ਬੱਚੇ ਜਿਹੜੇ ਨੇ ਉਹ ਪੂਰਾ ਆਨੰਦ ਲੈਂਦੇ ਪਏ ਨੇ ਗੇਮ ਦਾ ਤੇ ਬੱਚੇ ਜਿਹੜੇ ਨੇ ਹੁਣ ਬੜੇ ਖੁਸ਼ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਟਾਲਾ ਸ਼ਹਿਰ ਤੋਂ ਤੇ ਤੁਸੀਂ ਵੀ ਇੱਥੇ ਪਹੁੰਚੋ ਤੇ ਬੱਚਿਆਂ ਨੂੰ ਲੈ ਕੇ ਆਓ, ਪੇਰੈਂਟਸ ਦੇ ਨਾਲ ਆਓ ਤੇ ਆਨੰਦ ਲਓ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਟਾਲਾ ਦੇ ਵਿੱਚ ਖੁੱਲ ਚੁੱਕਿਆ ਜੀ ਕੰਗਾਰੂ ਫਨ ਜ਼ੋਨ। ਸੋ ਜਲੰਧਰ ਰੋਡ ਦੇ ਉੱਤੇ ਖੁੱਲਿਆ ਜੀ। ਜੇ ਤੁਸੀਂ ਆਉਣਾ ਚਾਹੁੰਦੇ ਹੋ ਤੇ ਇੱਥੇ ਪਹੁੰਚੋ, ਘੱਟ ਰੇਟਾਂ ਦੇ ਉੱਤੇ ਆਣ ਕੇ ਆਨੰਦ ਲੈ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਬਮਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।